ਜੀ ਚਾਚੇ ਨੇ ਭਾਈ ਹੋਰ ਚਾਚੇ ਰਾਂ ਵੱਲ ਹੋਰ ਕੋਰੋਗੀ ਪਾਰਟੀ।
ਸਤਿ ਸ੍ਰੀ ਅਕਾਲ ਜੀ। ਹੂੰ।
ਇਹ ਤਾਂ ਧਵਾਉਂਦੇ ਨਹੀਂ, ਬੰਦੇ ਹੀ ਧੋਣੇ ਜਿਹੜੇ ਕੰਮ ਕਰਨੇ ਵਾਲੇ ਮੋਟਰਸਾਈਕਲ।
ਲੈ ਡਰਾਮਾ ਤੇ ਵੀ ਟਰੈਕਟਰ ਤੇ ਗਾਲਾਂ ਨਿਕਲਦਾ ਐ ਨਿਕਲਦਾ ਫਿਰ।
ਹਾਂ, ਮੈਂ ਕਿਹਾ ਹੁਣ ਤਾਂ ਹਾਂ, ਕਹਿੰਦਾ ਸਾਲ ਦੀ ਗਾਰੰਟੀ ਆ। ਮੈਂ ਸਾਲ ਸੂਲ ਦੀ ਕੋਈ ਧਰਨਾ, ਮੈਂ ਫੇਰ ਆਇਆ ਇਹ।
ਆਹ
ਚਲਾਈ ਦੇਖੀ ਤੂੰ।
ਹਾਂ।
ਇਹ ਵੀ ਨਹੀਂ ਚਾਲੀ ਤੋਂ ਉੱਪਰ ਟਪਾਉਣਾ।
ਹੂੰ।
ਇਹਦਾ ਮੀਟਰ ਵੀ ਜ਼ੀਰੋ ਹੀ ਹੈ ਨਾ?
ਲੈ, ਪੰਜਾਹ ਹਜ਼ਾਰ ਦੇ ਉੱਪਰ ਆ।
ਉਹ ਨਹੀਂ, ਖੜ ਜਾ ਖੜ ਜਾ, ਕਿੰਨਾ ਹੈ
ਕਿਹੜੀ ਚੀਜ਼ ਦਾ ਭੁਲੇਖਾ ਪੈ ਗਿਆ? ਹਾਂ, ਪੰਜਾਹ ਹਜ਼ਾਰ ਚੁਰਾਸੀ।
ਇਹ ਮੀਟਰ ਨਵਾਂ ਵਾਲਾ ਲੱਗਦਾ ਮੈਨੂੰ।
ਉਹ ਤਾਰ ਟੁੱਟੀ ਹੋਈ ਦੀ।
ਅੱਛਾ, ਠੀਕ ਹੈ।
ਹੂੰ ਹੂੰ।
ਪਰ ਬਾਈ ਪਛਾਣ ਨਹੀਂ ਹੁੰਦੀ, ਪਛਾਣ ਬਸ ਦਸ ਦਿਨ
ਹੈਂ, ਹੁਣ ਤਾਂ ਇੱਕ ਚੀਜ਼ ਰਹਿ ਗਈ, ਕਾਲਾ ਰੰਗ ਕਰ ਦਵੇ ਇਹਨੂੰ।
ਮੈਂ
ਆਹ ਆਹ ਚੀਜ਼ ਬੁਰੀ ਲੱਗਦੀ ਹੈ।
ਕਿਹੜੀ ਆਹ ਕਰ ਦਿੰਦੇ ਆ?
ਹਾਂ, ਇੱਕ ਆ
ਲੈ ਆਉਂਦੇ, ਸੌ ਰੁਪਏ ਸਪਰੇਅ ਆਉਣੀ ਤੇ।
ਪਿਆ ਕਾਲਾ ਰੰਗ ਆ ਗੇਟ ਵਾਲਾ ਹੀ।
ਇਹ ਦੋਨੋਂ ਵਜਣਾ।
ਉਹ ਨਹੀਂ ਵੱਜਣਾ, ਸਪਰੇਅ ਠੀਕ ਰਹਿਣੀ।
ਹਾਂ, ਕਿਆ ਲੋੜ ਹੈ? ਲੋੜੇ ਨਹੀਂ ਯਾਰ ਹੋਰ ਹੁਣ ਠੀਕ ਹੈ। ਚਾਰ ਦਿਨ ਨੂੰ ਹੈ ਜੀ ਹੋ ਜਾਣਾ ਫੇਰ ਇਹਨੇ, ਚਾਰ ਦਿਨ ਨੂੰ ਹੈ ਜੀ ਫੇਰ ਹੋ ਜਾਣਾ।
ਹੈ ਕਿਹਾ ਜਾ ਕਿਹਾ ਜਾ
ਗਿਆ ਪਹਿਲਾਂ ਤਾਂ
ਕਾਹਦੇ ਤੂੰ ਡੰਗਰਾਂ ਵਾਲੀ ਚਲਾਈ ਕਾਹਦੇ ਕਰਦੇ ਚਾਚੀ, ਮੈਨੂੰ ਐਂ ਦੱਸ ਪਹਿਲਾਂ।
ਬੱਤ ਕਰ।
ਹਾਂ ਫਿਰ
ਚਲਾਈ ਗਈ ਜੀ ਤੇਰੀ
ਚੱਲ ਗਿਆ ਹੁਣ।
ਉਹਦੇ ਲੈ ਗੇਅਰ ਚੁੱਕਣੀ ਬੰਦ ਕਰਤਾ, ਚਾਬੀ ਹੁਣ ਕੱਟਣੀ ਆ। ਆਓ
ਚਾਬੀ ਮੈਂ ਕੱਟੀ ਹੈ।
ਇਹਦੇ ਵੀ ਸੁੱਚਾ ਚਾ ਪੈਣੀ ਆ ਵੀਰ ਇਹਦੀਆਂ ਵੀ।
ਆਓ ਦੇ।
ਲੈ ਚੱਲ ਇਹਨੂੰ ਖੜਾਇਆ ਹੋਣਾ ਅੱਜ।
ਇਹ ਏਜੰਸੀ ਚ ਲੈ ਕੇ ਜਾਣਾ,
ਇਹ ਵੀ ਜਾਣਾ ਹੈ, ਇਹ ਵੀ ਏਜੰਸੀ ਚ ਕਰਾਉਣਾ ਕੰਮ ਇਹਦਾ ਝੋਟੇ ਦਾ।
ਅੱਛਾ, ਤੁਸੀਂ ਸਾਰੇ ਜੱਟ ਜਾਨਵਰ ਰੱਖੇ ਵੀ ਇੱਕ ਹਾਥੀ ਕਹੀ ਜਾਂਦੇ ਆ, ਇੱਕ ਨੂੰ
ਏਜੰਸੀ ਚ ਲੈ ਕੇ।
ਹਾਂ ਕੋਈ ਝੋਟਾ
ਝੋਟਾ ਕਹੀ ਜਾਂਦੇ ਆ, ਕੋਈ ਸਾਡੇ ਜੋਗਾ ਵੀ ਛੱਡ ਦੋ। ਬੱਕਰੀ ਦਾ ਮੇਮਣਾ ਮੂਮਣਾ।
ਆ, ਬੱਕਰੀਆਂ ਦੇ ਮੇਮਣੇ ਆ ਹੈ ਜਿਹੜਾ ਠੀਕ ਕਰਾਇਆ ਆ ਤੇ ਠੀਕ ਕਰਾਇਆ।
ਕਿਹੜੇ ਮੇਮਣੇ ਹੀ ਆ।
ਠੀਕ ਆ। ਆ ਆਹ ਚਿੱਪ ਹੁੰਦੀ ਜਿਹੜੀ ਕਹਿੰਦਾ ਚਿੱਪ
ਹਾਂ
ਕਿਹੜੀ? ਹਾਂ, ਪਤਾ ਨਹੀਂ ਕਿਆ ਹੁੰਦਾ ਆ, ਨੰਬਰ
ਹੈ।
ਇਹੀ ਹੁੰਦੀ ਆ, ਕੈਨ ਦੀ ਹੁੰਦੀ ਆ।
ਹੁੰਦਾ ਇਹ। ਹਾਂ,
ਮੈਂ ਗੱਡੀ ਜਾਂਦੀ ਆ ਹੋਰ।
ਪੰਮੇ ਦੇਖਦਾ ਚਮਕਦਾ ਦੇ ਨਾਲ ਜ਼ਿਆਦਾ
ਉਹ ਦੇਖੂਗਾ ਕਿੰਨੇ ਕੁ ਦਿਨ ਚਮਕਦਾ ਇਹ।
ਆਦਰੇ ਕੱਕਣਾ ਹੀ ਕਹਿੰਦਾ।
ਵਾਹ ਦਿਹਾੜੀ ਉਹ ਆ
ਮੈਂ ਇੰਨਾ ਭਰੋਸਾ ਤੁਹਾਨੂੰ ਇਹਨਾਂ ਪਰ
ਹਾਂ, ਬਹੁਤ ਭਰੋਸਾ ਇਹਨਾਂ ਪਰ ਤਾਂ ਕਿਆ ਅੰਤ
ਲੋਕ ਵੀ, ਚਾਬੀ ਵੀ ਨਵੀਂ ਲਾਤੀ ਮੈਂ,
ਬਾਈ, ਡੰਗਰ ਵਾਲੀ ਚਲਾਈ ਆ ਨਾ ਇਹਨਾਂ ਦੀ।
ਵੀਰਾਂ ਵਾਲਾ ਪਿਆਰ ਉਹੀ ਉਹੀ
ਹੈ।
ਚਾਬੀ ਵੀ ਨਵੀਂ ਲਾਤੀ।
ਵੀਰਾਂ ਵਾਲਾ ਪਿਆਰ ਆ।
ਬਿਲਕੁਲ।
ਚਾਰ ਸੌ
ਹੈ
ਕਿਆ ਚਾਰ ਸੌ?
ਜਿੱਦਨੇ ਖੜਾ ਕੇ ਆਂਦਾ ਉਦਣੇ ਲੈ ਕੇ ਆਂਦਾ ਦੂਆ, ਉਹ ਸਾਢੇ ਚਾਰ ਸੌ ਚੱਲ ਗਿਆ।
ਹੂੰ।
ਮੈਂ ਕਹਿੰਦਾ
ਹੁਣ ਦੋਹੇ ਦੇਖ ਲੈ, ਇਹਦੀ ਹਾਲਤ ਕਹਿੰਦਾ, ਇਹਦੀ ਹਾਲਤ ਕਹਿੰਦਾ, ਮਹੀਨੇ ਤੱਕ ਦਿਖਾ ਦੂੰਗਾ ਤੈਨੂੰ।
ਹਾਂ, ਇਹਨੇ ਇੱਥੇ ਹੀ ਖੜਾ ਰਹਿਣਾ।
ਇਹਨੇ ਇੱਥੇ ਖੜਾ ਰਹਿਣਾ, ਇਹਦੇ ਕੱਛੂ ਵਾਲਾ ਕੰਮ ਹੋਣਾ, ਇਹਨੇ ਪਿੱਛੇ ਰਹਿ ਜਾਣਾ ਸਾਜ ਦੇ।
ਇਹਦੇ ਪਿੱਛੇ ਰਹਿ ਜਾਣਾ।
ਪੰਮੇ ਨਹੀਂ, ਸਾਜ ਦੀ ਵੀ ਹਾਲਤ ਖਰਾਬ ਆ ਥੋੜੀ ਜਿਹੀ।
ਇਹਦੀ ਉਹ ਇਹਦੇ ਤਾਂ ਇੰਨੇ ਕੁ ਰਹਿਣਾ ਹੁਣ ਯਾਰ, ਇਹ ਤਾਂ ਅੱਜ ਧੋ ਕੇ ਆਇਆ।
ਕਿਹੜਾ
ਇਹ ਇਹ ਵਿਚਾਰਾ ਰੋਜ਼ ਚੱਲਦਾ ਹੁਣ ਖੇਤਾਂ ਨੂੰ।
ਉਹ ਭਾਈ ਇਹ ਚਲਾਉਂਗੇ ਤਾਂ ਹੀ ਹੁਣ ਤਾਂ ਹੀ ਰੱਖੇ ਵੀ ਆ ਹੁਣ।
ਪੰਮੇ ਨੇ ਕਿਤੇ ਹੁਣ ਨਹੀਂ ਮੋਟਰਸਾਈਕਲ ਪਰ ਜਾਂਦੇ।
ਸਾੜੀ ਜਿੰਨੀ ਚਲਾਈ ਨਹੀਂ ਬੰਮੇ ਦੀ,
ਨਹੀਂ ਹੈਗੀ ਬਾਈ, ਮੈਂ ਤਾਂ ਆਪ ਕਹਿੰਦਾ ਤੁਹਾਡੇ ਜਿੰਨੀ ਨਹੀਂ ਹੈਗੀ।
ਸਾੜੀ ਜਿੰਨੀ ਨਹੀਂ ਹੋਣੀ। ਸਾਢੇ ਪੰਜਾਹ ਸੱਠ ਕਿਲੋਮੀਟਰ, ਸੌ ਕਿਲੋਮੀਟਰ ਰੋਜ਼ ਲੱਗ ਜਾਂਦਾ।
ਮੈਨੂੰ ਸਾਲਾ ਇਹਦਾ ਸ਼ੋਕਰ ਵੀ ਲੀਕ ਲੱਗਦੇ ਬੋਲਟ ਦੇ,
ਹੂੰ। ਫਿਰ ਤੂੰ ਤਿੰਨੇ ਦਿਨ ਮੋਟਰਸਾਈਕਲ ਚਲਾਇਆ,
ਬੋਲਟ ਦੇ ਸ਼ੋਕਰ ਵੀ ਲੀਕ ਲੱਗਦੇ ਮੈਨੂੰ।
ਕਿਆ
ਤੂੰ ਕਹਿੰਦਾ ਸੌ ਕਿਲੋਮੀਟਰ ਰੋਜ਼ ਚੱਲ ਜਾਂਦਾ।
ਨਾ ਨਾ, ਪੰਜਾਹ ਪੰਜਾਹ ਵੀ ਚੱਲ ਜਾਂਦਾ, ਸੱਤਰ ਵੀ ਚੱਲ ਜਾਂਦਾ। ਪੰਜਾਹ ਚਾਲੀ ਪੰਜਾਹ ਤਾਂ ਲਾਜ਼ਮੀ ਆ ਰੋਜ਼।
ਬੇਲਾ ਚੌਕ ਜਿੰਨਾ ਦੂਰ ਪੈ ਜਾਂਦਾ।
ਹਾਂ
ਉਹ
ਤੇ ਬੇਲਾ ਚੌਕ ਦੁਕਾਨ ਲੈ ਲਿਓ ਕਈ ਖੇਤੀ ਨਾਲੋਂ, ਪੱਕੇ ਪੱਕੇ ਚੱਲਦੇ ਜਾਇਆ ਕਰੂੰਗੇ।
ਹਾਂ, ਠੀਕ ਹੈ,
ਆ ਪੰਮੇ ਬਾਈ ਕਿੰਨਾ ਮਾਡਲ ਹੈ ਇਹ?
ਸੱਤ
ਇਹਦੀ ਛੁੱਟੀ ਕਰ ਦੇਣੀ ਹੁਣ ਹਲੇ।
ਹੈ ਸੱਤ ਤੇ ਇੱਥੇ ਬਜਾਜ ਆਉਂਦਾ ਲਿਖਿਆ ਹੋਇਆ ਨਾ, ਫਿਰ ਉਹਨੇ ਪਲਟੀ ਨਹੀਂ ਚੜਾਤਾ ਉੱਥੇ,
ਸੱਤ
ਪੰਮੇ ਦਾ ਵੀ ਕੰਮ ਹੋਇਆ, ਕੰਮ ਪੰਮੇ ਨੇ ਵੀ ਖੜਾ ਕੇ ਆਉਣਾ ਹੁਣ।
ਨਾ ਇਹਦਾ ਹੋਇਆ ਕੁਝ ਨਹੀਂ ਲੈ, ਤੇਲ ਉਨਾ ਹੀ ਆ।
ਹਾਂ
ਉਹ ਤਾਂ ਉਦਾਂ
ਟਾਇਰ ਹੋਰ ਘੁੰਮਦਾ ਬਸ।
ਨਾਲੇ ਕਹਿੰਦਾ ਤੂੰ ਆ ਜਾ ਮਾਰਦਾ।
ਕਿਤੇ ਠੰਡਾ ਠੰਡੇ ਦਾ, ਉਹ ਤਾਂ ਠੰਡੇ ਠੰਡੇ ਦੇ ਕਦੇ ਹੱਡ ਗੋਡੇ ਹੋ ਗਏ ਤੇ ਇਹਦੇ ਵਿਚਾਰੇ ਦੇ ਠੀਕ ਹੋ ਗਿਆ ਤਾਂ।
ਮੈਂ ਲੈ ਲੈਣਾ ਬਾਈ, ਤੂੰ ਕਿੱਥੇ ਤੇ ਮਾਰ ਦੂ, ਮਾਰਦਾ ਨਹੀਂ।
ਹਾਂ ਆ ਸੁਣ ਲੈ ਗੱਲਾਂ,
ਹੂੰ
ਆਹੋ ਫਿਰ ਤੇ ਤੂੰ ਮਾਰਨਾ ਹੀ ਨਹੀਂ।
ਜੇ ਮਗਲਾ ਨਹੀਂ ਮਿਲਣਾ।
ਪਰਚੀ ਆਈ ਤੇਰੀ ਕਿ ਨਹੀਂ?
ਹਾਂ, ਕਿੰਨੀ ਤਰੀਕ ਦੀ ਆ?
ਮੇਰੀ ਵੀ ਆ ਗਈ।
ਕਿੰਨੇ ਕਹਿੰਦੇ ਕਾਹਦੇ ਕਹਿੰਦੇ ਵੀ ਹੁਣ?
ਮੈਂ ਕਹਿੰਦਾ ਕਹਿੰਦਾ ਲਿਆ ਅੱਜ, ਮੈਂ ਤਾਂ ਬੜੀ ਕਰਾਈ ਹੈ।
ਕਿੰਨੀ ਤਰੀਕ ਦੀ ਆ?
ਐਡੀ ਕਿੱਡੀ ਕਾ ਡੇਢ ਸੌ ਵਾਲੀ।
ਪਤਾ ਨਹੀਂ, ਮੈਂ ਦੇਖੀ ਦੋ ਸੌ ਵਾਲੀ।
ਤਰੀਕ ਕਿੰਨੀ ਹੈ ਸੱਚੋ ਦੱਸ,
ਕਿਹੜਾ ਗੰਨਾ ਕੱਢਣਾ ਏ?
ਮੈਂ ਪਰਚੀ ਨਹੀਂ ਦੇਖੀ, ਘਰਾਂ ਪਈ ਹੈ, ਰੱਖਿਆ ਬਾਪੂ।
ਕਿੰਨੀ ਤਰੀਕ ਆ?
ਮੈਨੂੰ ਨਹੀਂ, ਮੈਂ ਨਹੀਂ ਦੇਖੀ। ਲੱਕੜੇ ਫੜਾ ਗਿਆ ਉਹ, ਮੈਂ ਕਹਿੰਦਾ ਤਰੀਕ ਦੇਖੀ ਹੈ
ਤਰੀਕ ਹੈਗੀ ਸੀ ਮੈਨੂੰ ਲੱਗਦਾ ਤੇਰਾਂ।
ਇਹ ਆਪਣਾ ਲੋਡ ਕਰਦਾ ਹੀ ਪੈਨਸ਼ਨਾਂ ਮੈਂ ਪਹਿਲਾਂ।
ਚਲਾਉਣਾ ਗਿਆ ਅੱਜ ਪਰਚੀ, ਅੱਜ ਦੀ ਤਰੀਕ ਆ।
ਤੇ ਦੇਖਿਓ ਨਹੀਂ ਅਸੀਂ ਤਾਂ।
ਲੈ ਕਿਆ ਕਰੂੰਗਾ ਹੁਣ ਮੈਂ? ਦੱਸ ਕਿੱਥੇ ਤੇ ਲੈ ਜਾਊਂਗਾ।
ਤੇਰੇ ਮੇਰੇ ਕੱਲੂ ਕਹਿੰਦੇ, ਕੱਲੂ ਵੱਢਣਾ ਕਹਿੰਦੇ।
ਲੈ ਆ ਸੱਤ ਤਰੀਕ ਦੀ ਆ, ਦੱਸ ਦੇ।
ਨਹੀਂ ਰਾਤੇ ਵੇਲੇ ਤੇ ਰੂੜੀ ਵੀ
ਨਹੀਂ ਨਹੀਂ ਸਪਲਾਈ
ਹੁਣ ਇਹਨੂੰ ਮੱਜੇ ਲੈ ਜਾਊਂਗਾ। ਆ ਹੁਣ ਮਿਲੀ ਆ।
ਕੱਲ ਨੂੰ
ਹੁਣ ਮਿਲੀ।
ਉਹ ਸਾਡੇ ਵਾਲੇ ਕੰਮ ਕਰੋ, ਭਰ ਕੇ ਖੜਾਓ ਪਰ
ਹਾਂ ਹੁਣ ਉਹ ਤਾਂ ਸ਼ਾਮ ਤੱਕ ਲੈ ਜਾਊਂਗਾ ਇਹਨੂੰ ਮੈਂ।
ਕੱਲ ਨੂੰ
ਉਹ ਭਰ ਕੇ ਖੜਾਓ ਐਡਵਾਂਸ।
ਐਡਵਾਂਸ।
ਕਰਨਾ।
ਆਓ ਦੇਖ ਲਾ।
ਉਹ ਰੱਤੇ ਜਿਆਦਾ ਚਾਹੀਦੇ ਸਾਨੂੰ ਜਾਂ ਸਾਲੀ ਆਈਆਂ ਸੀ ਉਹਨਾਂ ਦੇ ਦੇਣੇ ਸੀ ਅਸੀਂ। ਉਹ ਤਾਂ ਦਸ ਦਿਨ ਹੋ ਗਏ ਖੜੀ ਦੀ ਜਿਹੜੀ ਨੂੰ ਅੱਜ ਗਈ ਆ ਇੱਧਰ ਦੇ ਲੈਣੇ ਨੇ ਜਾਂ ਤਾਂ ਆਈਆਂ ਨਹੀਂ।
ਬਾਪੂ ਦੇ ਗਾਣੇ ਕਹਿੰਦਾ ਰੱਸੇ ਨਾਲ ਕਰ ਦੂ, ਚੀਨੀ ਖੜ ਜਾਊ।
ਅੱਜ ਗੱਡੀ ਬੈਠਾ ਜਾਵੇ ਬੇਬੇ ਨੂੰ ਲਈ, ਮੈਂ ਖੜਾ, ਮੈਂ ਕਿਹਾ ਮੇਰੇ ਹੱਸਣ ਲੱਗ ਗਿਆ ਵੀ ਹਾਂ ਹਾਂ, ਕਹਿੰਦਾ ਕਹਿੰਦਾ ਲੋਟ ਲੈਣ ਚੱਲੇ ਆ।
ਹਾਂ
ਚਲੋ ਜ਼ਰੂਰੀ ਹੈ
ਤਰੇਹਠ ਰੁਪਏ ਡੱਬੀ ਕਹਿੰਦਾ ਯਾਰ ਉਹ
ਕਾਦੀ
ਆਹ ਜਿਹੜੀ ਆਹ ਪੈਣੀ ਹੈ ਸੋਲਾਂ ਲੈਂਥਾਂ, ਗਾਡਰ ਨਹੀਂ ਪਾਉਣਾ ਹੁਣ, ਡੱਬੀ
ਹਾਂ
ਇਹਦਾ ਇੱਥੇ ਵੀ
ਪਾ
ਘਟਾ ਯਾਰ ਹੋਰ ਨੂੰ
ਹੈ ਤੇ ਯਾਰ ਵੀਰ
ਹੈ।
ਘਟਾ ਲਾ ਹੋਰ।
ਤਰੇਹਠ ਚੌਂਹਠ ਕਹਿੰਦਾ ਤਾਂ ਤਰੇਹਠ ਕਹਿੰਦਾ।
ਚੌਂਟ ਕਹਿੰਦਾ ਤਾ।
ਹੂੰ ਰੇਟ ਪਰ ਆਇਆ ਹੈ।
ਹਾਂ
ਅਸਲ 'ਚ ਗੱਲ ਪਤਾ ਕੀ ਹੋਈ ਇਹਨਾਂ ਪਰਚੀਆਂ ਦੀ?
ਹਾਂ
ਇਹ ਗਰੁੱਪ ਆ ਪੰਜਵਾਂ ਛੇਵਾਂ,
ਹਾਂ
ਹੂੰ
ਇਹਦਾ ਨੰਬਰ ਨਹੀਂ ਪਾਇਆ,
ਹਾਂ
ਹੂੰ
ਇਹ ਵਾਲੇ ਜਿਵੇਂ ਚ ਰਹਿ ਗਏ। ਜੇ ਇਹਦਾ ਨੰਬਰ ਚੱਲਦਾ ਹੁੰਦਾ ਫਿਰ ਤਾਂ ਭਰੀ ਖੜੀ ਹੋਣੀ ਸੀ ਹੁਣ ਨੂੰ।
ਅੱਛਾ ਹਾਂ ਹਾਂ ਤਾਂ ਬੰਬੇ ਦੀ ਐਡਵਾਂਸ ਦੇ ਦੇ
ਉਹੀ ਤਾਂ ਹੈ।
ਪੰਗਾ ਹੋ ਗਿਆ ਭਈਏ ਮੇਰੇ ਕੋਲ ਤਾਂ ਸਵੇਰ ਦੇ, ਮੈਂ ਜਾਣੇ ਨਹੀਂ ਤੇ ਦੇਣੇ ਆ। ਹੁਣ ਛੱਡੇ ਆ, ਘੰਟਾ ਕੁ ਹੋਇਆ।
ਤੂੰ
ਤੂੰ ਪ੍ਰਧਾਨ ਦੇ ਵਿੱਚ ਲੱਗੇ ਆ
ਮੈਂ ਟਾਲ ਵਾਲਾ ਗੰਨਾ ਬਣਾਉਣ ਲੱਗਿਆ ਪਤਾ।
ਤੇਰੇ
ਉੱਥੇ ਚਲਾ ਦੇਣਾ
ਹਾਂ, ਦੋ ਗੱਡੀਆਂ ਭਰਾਈਆਂ ਤੀਆਂ।
ਅੱਜ
ਹਾਂ, ਉਹਤੇ ਬਾਅਦ ਮੈਂ ਦੂਏ ਪਾਸੇ ਭੇਜਤੇ, ਮੈਂ ਜਦ ਗੰਨਾ ਛਿੱਲ ਲਓ, ਨਹੀਂ ਮੈਂ ਪਰਚੀ ਛਿਲਾ ਦੇਣੀ ਸੀ ਉਹਨਾਂ ਤੇ।
ਕੱਲ ਨੂੰ ਹੁਣ ਮੇਰੇ ਆਉਣਾ ਕਹਿੰਦੇ, ਕੱਲ ਨੂੰ ਵੱਢਣਾ ਉੱਥੇ ਸਾਢੇ ਚਾਰ ਸੌ ਭਰੀ ਚਲਾ ਦੇਣੀ
ਪਰਸੋਂ ਚੌਥੇ ਨੂੰ ਆਉਣਾ ਤੇਰੇ,
ਦੋ ਸੌ ਹੋ ਜੂਗਾ ਸਾਢੇ ਚਾਰ ਸੌ ਨਾਲ।
ਕੱਲ ਨੂੰ,
ਚੌਥੇ ਨੂੰ ਆਉਣਾ,
ਲੈ ਦੋਸਿਆ ਵਾ ਡੇਢ ਸੌ ਲੈ ਜਿਹੜਾ ਬਸ।
ਕੱਲ ਨੂੰ ਕੱਲ ਨੂੰ ਸਾਢੇ ਚਾਰ ਸੌ ਭਰੀ ਛਿੱਲ ਕੇ ਨੌਵੇਂ ਗੇਟ 'ਚ ਕਹਿੰਦਾ ਪਾ ਦੇਣਾ ਇੱਕ ਸੌ ਸੱਠ ਕੁਆਂਟਲ ਗੰਨਾ
ਚੌਥੇ ਨੂੰ ਆਉਣਾ ਤੇਰੇ, ਚੌਥੇ ਨੂੰ ਆਉਣਾ ਤੇਰੇ, ਚੌਥੇ ਨੂੰ ਗੱਲ ਹੋ ਲਈ ਮੇਰੇ ਨਾਲ।
ਵਧੀਆ।
ਉੱਥੇ ਨੂੰ ਕਹਿੰਦਾ
ਹਾਂ,
ਮੇਰੇ ਨਾਲ ਹੁਣ ਗੱਲ ਹੋਈ ਖੇਤ ਮੈਂ ਜਾ ਕੇ ਦੱਸੀ ਨੂੰ ਭਾਈ ਕੱਲ ਨੂੰ ਤਿੰਨ
ਨਹੀਂ
ਇਹ ਤੂੰ ਤਾਂ ਪਹਿਲਾਂ ਖੜਾ ਹੈ, ਤੂੰ ਤਾਂ ਪਹਿਲਾਂ ਖੜਾ ਹੈ।
ਬਾਬੇ ਨੂੰ ਕਹਿੰਦਾ ਤੇਰਾ ਗੰਨਾ ਵਿਛਾ ਦੇਣਾ।
ਤੂੰ ਵਿਧਾਨ ਸਭਾ ਚੋਂ ਨਿਕਲਿਆ ਹੀ ਚਲੇ ਗਿਆ।
ਮੈਂ ਵਿਧਾਨ ਸਭਾ 'ਚ ਜਾਣ ਦੀ ਲੋੜ ਹੀ ਨਹੀਂ, ਅਸੀਂ ਗਵਰਨਰ ਹੋਰੀ ਬੈਠਿਆਂ ਨੇ ਕੰਮ ਕਰਾ ਦੇਣਾ।
ਹਾਂ,
ਲੈ ਫਿਰ ਤੂੰ ਕਰਾ ਕੇ ਦੇ ਛਲਾ ਫਿਰ ਕੱਲ ਨੂੰ ਪਰਚੀ ਛਿੱਲਣ ਮੈਂ ਵੀ ਨਹੀਂ ਦਿੰਦਾ,
ਅੱਜੇ ਚਲਾ ਦਵਾਂ, ਕੱਲ ਕਿਹਨੇ ਦੇਖੀ ਆ?
ਮੈਂ ਹੀ ਛਿੱਲਣ ਦਿੰਦਾ।
ਅੱਜੇ
ਚੱਲ ਚਲਾ ਜੇ,
ਹਾਂ ਛਲਾ ਦੇ ਜਾ
ਚਲਾ ਦਵਾਂ।
ਚੱਲ ਜੇ ਚਲਾ, ਚੱਲ
ਜਾਂ ਹੁਣ ਘੰਟੇ ਚ ਛਲਾ ਕੇ ਲੈ ਕੇ ਜਾ ਮਰ
ਜਾ ਜਾ।
ਉਹ ਤੁਸੀਂ ਘੰਟਾ ਪਹਿਲਾਂ, ਦੋ ਘੰਟੇ ਪਹਿਲਾਂ ਅੱਜ ਤੇ ਸਵੇਰੋਂ ਆ ਜਾਂਦਾ, ਤੇਰੀ ਛਿੱਲੀ ਸਾਈ ਦਿੰਦੇ ਰਹਿੰਦੀ
ਜੂਗੇ।
ਜੇ ਮੇਰੇ ਕੋਲ ਗਿਆਰਾਂ ਵਜੇ ਮੈਨੂੰ ਫੋਨ ਆ ਜਾਂਦਾ ਪਰਚੀ ਦਾ, ਸ਼ਾਮ ਨੂੰ ਪਰਚੀ ਲੋਡ ਹੋ ਜਾਣੀ ਸੀ ਸ਼ਾਮ ਨੂੰ।
ਅਸੀਂ। ਚਲਾਉਣ ਦੀ ਲੋੜ ਹੀ ਨਹੀਂ ਤੀ ਹੈ। ਦੱਸ ਹੈ ਓ ਸਾਜੋ ਉਈਓ ਬਾਈ ਸੀ ਜਾਂਦੇ, ਦੱਸ ਛਿੱਲੀ ਸਾਈ ਦਾ ਨਹੀਂ ਸਾਨੂੰ।
ਹੈਂ ਆਹੋ, ਥੋੜੀ ਛੱਡ ਊਂ ਵੀ।
ਤੁਸੀਂ ਸਿੱਟੇ ਨਹੀਂ ਉਹਦੀ, ਸਿੱਟੇ ਆਉਂਦੇ ਜਾ ਕੇ ਵੇਚ ਕੇ ਆਉਂਦੇ।
ਜੇ ਮੈਨੂੰ ਸਵੇਰੇ ਫੋਨ ਆ ਜਾਂਦਾ ਗਿਆਰਾਂ ਵਜੇ, ਜਿਹੜੇ ਟਾਈਮ ਸਪਲਾਈ ਨਿਕਲੀ ਸਾਢੇ ਦਸ ਵਜੇ, ਜੇ ਉਸ ਟਾਈਮ ਗਰੁੱਪ 'ਚ ਪਾ ਦਿੰਦੇ ਵੀ ਆਹ ਸਪਲਾਈ ਅਜੇ ਨਿਕਲ ਗਈ,
ਹਾਂ ਹੂੰ
ਨਾਲੇ ਪੰਮੇ ਹੈ ਪੰਮੇ ਬਾਈ,
ਪਰਚੀ ਸ਼ਾਮ ਨੂੰ ਲੋਡ ਹੋ ਗਈ ਸੀ।
ਅੱਛਾ, ਫਿਰ ਜੋ ਗੰਨਾ ਹੀ ਬੜਾ ਬਣਾਉਣਾ ਫਿਰ।
ਜੇ
ਪਹਿਲਾਂ ਹੀ ਬਣਾ ਲੈਣਾ ਤਾਂ ਬਾਕੀ ਬੰਦੇ
ਅੱਛਾ,
ਲੋਡ ਕਰਾ ਲੈਣੀ ਤੇ ਨੇ
ਵੀ ਮੈਂ ਹੋਰ ਪਾਸੇ ਭੇਜੇ ਤੇ ਹੋਰ ਪਾਸੇ ਭੇਜਣੇ ਹੀ ਨਹੀਂ ਸੀ ਆਪਾਂ ਨੇ।
ਨਾ, ਬੜੀ ਹੈ ਕਿ ਰੇੜੀ ਆ
ਤਾਂ ਜਣੀ ਕਿ ਗੰਨਾ ਤਾਂ ਬੀਜਣ ਦੇਣਾ ਪਤਾ ਨੂੰ ਹੈ।
ਹੈਂ ਰੇੜੀ ਆ। ਮੈਂ ਪ੍ਰਧਾਨ ਵੀ ਗੰਨਾ ਵੀ ਦੇਣਾ ਤਾਂ ਉੱਧਰ ਭੇਜੇ ਵੇ ਚਾਰ ਚਾਰ ਹੋਰ ਪਾਸੇ,
ਉਹਦਾ ਨਹੀਂ ਬੀਜਦੇ ਅੱਜ ਆ ਤਾਂ ਬਟ ਬੀਜੇ ਹੋਣਾ ਉਹਨਾਂ ਦਾ
ਨਾ। ਹੁਣ ਤੂੰ ਐਡੀ ਹੁਣ ਪੰਦਰਾਂ ਦਿਨ ਦੀ ਤਪੱਸਿਆ ਤੂੰ ਰੇੜੀ 'ਚ ਲੈ ਕੇ ਜਾਣੀ ਸੀ ਤੇ
ਉੱਧਰ ਵੀ ਭੇਜੇ ਵੇ ਤੇ ਚਾਰ ਚਾਰ। ਰੇੜੀ ਜਿਹੜੇ ਜਾਣੀ ਸੀ ਫੇਰ ਮੁੜੇ ਉਹਨਾਂ ਦਾ।
ਨਾ ਫੇਰ ਲੈ ਤੋੜ ਦੇਣਾ ਇੱਥੇ ਤੇ ਐਨੇ ਰੇੜੀ ਦੀ ਫੇਰ ਆ ਜਾਂਦੀ ਕਿਸੇ।
ਗੇਟ ਚੋਂ ਨਿਕਲ ਕੇ ਫੇਰ ਵੜ ਜਾਂਦਾ ਸੀ ਉਹ।
ਉਹ ਮੈਂ ਨਹੀਂ ਕੁਛ ਵੀ ਕਿਹਾ ਉਹਨੂੰ, ਮੈਂ ਤਾਂ ਅਜੇ ਫੋਨ ਵੀ ਨਹੀਂ ਕਰਿਆ ਉਹਨੂੰ।
ਹੁਣ ਤੂੰ ਜਿਹੜੀ ਗੱਲ ਨੂੰ ਪੁੱਛਣ ਨੂੰ ਬੁਲਾਇਆ, ਉਹਨੂੰ ਪੁੱਛ ਤਾਂ ਲੈ ਹੁਣ। ਹੁਣ ਪਿਆ ਤੂੰ ਮੂੰਹ ਅੱਡੀ
ਕਿਹਾ
ਕਿ
ਬਾਈ ਮੈਂ ਪਚਾਸੀ ਬੀਜੀ ਹੈ।
ਲੈ ਪੁੱਛ ਲੈ।
ਵਿੱਚ ਬੂਟੇ ਲਾਉਣੇ ਆ, ਕੋਈ ਫਾਇਦਾ ਨਹੀਂ, ਫਿਰ ਰਹਿਣ ਦੇ।
ਫੇਰ ਨਾ ਫੇਰ ਨਾ ਲਾਈ, ਚੁੱਪ ਕਰਕੇ ਅਠਾਸੀ ਵੀਹ ਦਾ ਚੰਗਾ ਰਹਿਣਾ।
ਅਠਾਸੀ ਬੀਜ ਲੈ ਫਿਰ ਤਾਂ
ਹੋਰ
ਤੈਂ ਕਿਹੜਾ ਮਿੱਲ ਆਪ ਜਾਣਾ ਹੈ?
ਫਿਰ ਤਾਂ ਫਿਰ ਤਾਂ ਜੇ ਤਾਂ ਉਹਨੂੰ ਬਾਅਦ ਹੀ ਅਗਲੇ ਸਾਲ
ਟਾਲ ਪਰ ਗੇਰਦੀ ਹਾਂ
ਤੈਨੂੰ ਕਿਆ ਮਿਲਦਾ ਭਾਉ ਭਾਂਤਾ, ਤੂੰ ਢਾਲ ਪਾ ਛੱਡਦੀ।
ਬੂਟਾ ਤਾਂ ਨਹੀਂ ਉਹਦਾ ਹੋਣਾ ਹੈਗਾ ਛੇਤੀ।
ਆਪਣਾ ਟਾਲ ਪਰ ਸਿੱਟ ਦੇ, ਨਾਲੇ ਪੈਸੇ ਚਾਰ ਵੱਟ ਲਈ।
ਉਹ ਬਾਉਣਾ ਹੀ ਇਹਨੇ।
ਮੰਨ ਲਾ ਸਾਹਿਬ ਜੀ, ਉਹ ਤਾਂ ਉਹ ਅਠਾਸੀ ਬੀਜ ਦੇ ਜੇ ਬੂਟੇ ਲਾਉਣੇ
ਫੇਰ ਬੀਜ ਲਾ।
ਤੈਂ ਕਿਹੜਾ ਮਿੱਲ ਜਾਣਾ?
ਉਹ ਅਠਾਸੀ ਵੀ ਨਹੀਂ ਹੋਣਾ ਭੈਣ ਚੋਦ, ਅਠਾਸੀ ਅਠਾਸੀ ਲਾਇਆ ਤੁਸੀਂ
ਫੇ ਹੋਣਾ ਕਿਆ ਝੂਠ
ਦੋ ਸਾਲ ਹੋਈ ਜਾਂਦਾ ਅਠਾਸੀ ਦਾ।
ਪਚਾਸੀ ਲਾਓ। ਇੱਕ ਗੰਨੇ ਵਿੱਚ ਇੱਕ ਸਾਲੇ ਬੂਟਾ ਹੁੰਦਾ, ਮੈਂ ਤੇਰਾ ਇੱਕ ਸਾਲੇ ਹੁੰਦਾ ਗੰਨਾ,
ਪੰਮੇ ਬਾਈ ਅਠਾਰਾਂ ਤੋਂ ਆਇਆ, ਅਠਾਰਾਂ ਤੋਂ
ਹੈ
ਚਾਹੇ ਕੋਈ ਜਿਹੜਾ ਮਰਜ਼ੀ ਗੰਨਾ ਹੋਵੇ।
ਕਿੱਦਣ ਵੱਢੂੰਗਾ
ਹੈ।
ਆਹ
ਬੋਲ।
ਆਹ ਹਫਤੇ ਦੇ ਵਿੱਚ ਹੀ ਚਾਰ ਪੰਜ।
ਵੱਢ ਕੇ ਸਾਲੇ ਨੂੰ ਅੰਦਰ ਖੜਾ ਲਾ ਟਰਾਲੇ ਨੂੰ।
ਚਾਹੇ ਪਚਾਸੀ ਬੀਜੇ ਦਾ।
ਨਹੀਂ ਮੈਂ ਯਾਰ ਅੱਗ।
ਇਹਦੇ ਬਾਪੂ ਨੇ ਦੇਖੋ ਜਿਵੇਂ ਬਹੁਤ ਉਹ ਹੁੰਦਾ ਹੈ, ਉਹ ਬੇਇੱਜ਼ਤੀ ਉਰੇ ਇੱਕ ਟਰਾਲੀ ਦੀ ਮਾਰ ਸਾਰੀ ਖੜਾ ਦਿੰਦਾ। ਹੁਣ ਤਾਂ ਗੰਨਾ ਬੀਜਾ ਵਾ ਹੁੰਦਾ, ਉਹ ਦੇਤੀ ਅਗਲਾ ਚਾਰ ਭਰੀਆਂ ਵੱਢ ਕੇ ਲੰਘ ਜਾਂਦਾ।
ਕਾਦੀ
ਅੱਜ ਵੀ ਖੜੀ ਆ ਉਹਦੇ ਹਲੇ ਅਧਵਾੜ ਜਗ੍ਹਾ ਹੈ, ਸਵਾ ਵਿੱਘਾ ਖੜਾ ਹੋਣਾ ਵਿੱਚ ਸਾਡਾ ਹਲ ਵੀ ਉਦੋਂ ਦੀ ਤਾਂ ਚਾਰ ਦਿਨ ਚ ਵੱਢ
ਉਹ ਜਵੀ ਦਾ ਵੱਢ ਹੋਣੀ ਪਰਸੋਂ ਨੂੰ। ਮੇਰੀ ਗੱਲ ਸੁਣ ਲੈ ਹੁਣ ਤੂੰ, ਜਿਹੜੀ ਇਹਨੂੰ ਸਲਾਹ ਦੇਣੀ ਉਹ ਦੇ ਦੋ,
ਕਾਦੀ
ਨਹੀਂ ਹੋਈ।
ਤਾਂ ਹੀ ਧੱਕਾ ਮਾਰਦਾ ਤਾਂ ਇਹ।
ਕਾਦੀ?
ਇਹਦੇ ਇੱਕ ਸਾਲ ਬੂਟੇ ਲਾਵੇ ਵਿੱਚ, ਇਹਦੇ ਪੂਲਰ ਦੇ ਬੂਟਾ ਹੋ ਗਿਆ ਬੂਟਾ ਇੱਕ ਸਾਲ ਗੰਨੇ 'ਚ ਪਚਾਸੀ ਗੰਨਾ ਬੀਜ ਦੇਵੇ, ਉਹਦੇ ਗਾਹਾਂ ਨੂੰ ਪੱਟ ਦੇਵੇ ਗੰਨਾ।
ਉਹ ਨਹੀਂ ਪੱਟਣਾ,
ਯਾਰ
ਨਹੀਂ ਨਹੀਂ, ਜੇ ਤਾਂ ਵਧੀਆ ਹੁੰਦਾ ਫੇਰ ਪੱਟਣਾ
ਪੱਟਣਾ ਨਹੀਂ ਹੈਗਾ।
ਹੁੰਦਾ ਕਿਹੜਾ ਭਈ, ਇਹ ਤਾਂ ਮਿਲਦੇ ਨਹੀਂ ਵੱਢਣੇ ਇਹਨੂੰ, ਲਹੂਰ ਹੈ। ਅੱਧੇ ਡੇਢ ਕਿੱਲੇ ਮਤੇ ਪਰਚੀ ਹੋਈ ਹੈ ਇੱਕ,
ਡੇਢ ਡੇਢ ਕਿੱਲੇ ਦੇ ਪਰਚੀ ਹੋਈ
ਇਹਦੀ ਢਿੱਲੇ ਦੀ ਤਾਂ ਬਸ ਚੱਲ ਵਧੀਆ ਸਾਫ ਹੋ ਗਿਆ ਖੇਤ।
ਕਿਆ ਫਾਇਦਾ ਉਹਦਾ ਫਿਰ ਇਹ ਜਿਹੇ ਕੰਮ ਦਾ ਹੈ? ਹਾਂ,
ਤਿੰਦੇ ਦੇ ਬੂਟੇ ਬਹੁਤ ਸੋਹਣੇ
ਉਹ ਹੈਗਾ ਭਾਈ ਮੰਮੇ।
ਮੈਂ ਦਵਾ ਦਾਂਗੇ ਯਾਰ, ਅਸੀਂ ਅਰਸ਼ੀ ਵਾਲਾ ਕੰਮ ਥੋੜੋ ਕਰਨਾ।
ਬਸ।
ਇਹਨੇ ਤਾਂ ਹਾਂ ਹਾਂ ਪਾ ਪਾ ਕੇ ਹਾਂ ਪਾ ਪਾ ਕੇ ਸਾਲਾ ਪਚਾਨਵੇਂ ਫੇਲ ਕਰਤਾ ਦੋ ਸਾਲ ਚ।
ਐਡੇ ਐਡੇ ਸੁਰੰਗ ਕਰਤੇ ਵਿੱਚ ਨੂੰ।
ਆਪਣਾ ਸਾਲਾ ਬੀਜ ਗਿਆ, ਆਪਣਾ ਬੀਜ ਗਿਆ, ਆਪਣਾ ਹੈਂ ਆਪਣਾ ਬੀਜ ਗਿਆ ਹੈ।
ਕਹਿੰਦਾ ਪਚਾਨਵੇਂ ਫੇਲ ਕਰਦਾ ਕਦੇ ਹਾਂ।
ਕਿਸੇ ਨੂੰ ਜਵਾਬ ਨਹੀਂ ਦਿੱਤਾ ਮੈਂ ਖੜਾ ਬੀਜ ਹੋਰ ਨਹੀਂ ਕਿਸੇ ਨੂੰ ਨਹੀਂ ਜਵਾਬ ਦਿੱਤਾ ਭਾਈ।
ਹੋਰ ਨੂੰ ਬੀਜਣ ਨਹੀਂ ਦਿੰਦਾ, ਹੋਰ ਨੂੰ ਬੀਜਣ ਨਹੀਂ ਦਿੰਦਾ ਇਹ, ਹੋਰ ਨੂੰ ਬੀਜਣ ਨਹੀਂ ਦਿੰਦਾ।
ਮੈਂ ਤਾਂ ਆਪ ਪਚਾਨਵੇਂ ਲੈ ਕੇ ਬੀਜਿਆ ਦਿੱਲੀ ਤੇ।
ਦਿੱਲੀ ਕੰਮ ਬਣ ਗਿਆ ਉਹਦਾ।
ਹਾਂ
ਕਿਆ ਕੰਮ ਅੜਿਆ?
ਪਚਾਸੀ ਲੈਣਾ ਉਹਨੇ ਉਹਨੂੰ ਪਚਾਸੀ ਵੀ ਚਾਹੀਦਾ
ਪਚਾਸੀ ਦਵਾ ਦੇ।
ਅੱਧਾ ਬਾਪੇ ਦਾ ਪਤਾਸੀ।
ਕੀ ਲੈਣਾ?
ਹੈ
ਹਾਂ ਹਾਂ
ਪਚਾਸੀ ਵੀ ਕੈਂਸਲ।
ਅਠਾਰਾਂ ਮੰਗਦਾ ਇਹ।
ਹਾਂ,
ਉਹ ਦਵਾ ਦੂੰਗਾ ਤੈਨੂੰ ਯਾਰ, ਬਸ ਕਰ ਹੁਣ ਤੂੰ।
ਕਿਆ ਲੈਣਾ ਹੈ?
ਹੈਗਾ ਵੀ
ਹੈਗਾ ਬੀਜ
ਅਠਾਰਾਂ
ਕੁਲਦੀਪ ਹੋਣਾ ਹੈ, ਕੁਲਦੀਪ ਹੈਗਾ, ਜਾ ਦੇਖਿਆ ਜਾ, ਦੇਖਿਆ ਜਾ, ਹੈਗਾ
ਹੈਗਾ ਬਾਈ।
ਦੇਖਣਾ ਜੇ
ਨਹੀਂ ਅਗਲੇ ਨੂੰ ਦੱਸ ਅਗਲੇ ਨੂੰ ਪੱਕਾ।
ਜਾ ਕੇ ਲਈਏ ਜਾ।
ਉਹ ਖੜਾ ਹੈ ਉਹਦੇ ਕੋਲ ਤੇ ਸਿੱਧੀ ਆਫਰ ਹੈ ਯਾਰ, ਸਿੱਧੀ ਛੱਬੀ ਹਜ਼ਾਰ ਕੁਛ ਨੰਬਰ, ਸਤਾਈ ਹਜ਼ਾਰ ਕੁਛ ਨੰਬਰ 'ਤੇ ਪਰਚੀ ਆਉਣੀ ਆ।
ਆ ਗਵਰਨਰ ਤੁਹਾਡੇ ਕੋਲ ਤਾਂ ਖੜਾ ਏ।
ਅੱਛਾ
ਉਦੋਂ ਤੱਕ ਵੱਢ ਲਿਆ, ਇਹਦੀ ਕਿਸਮਤ ਆ, ਨਹੀਂ ਉਹਨੇ ਆਪਣਾ ਆਪਣਾ ਮਿਲ ਜਾਣਾ, ਗੱਲ ਖਤਮ।
ਬਸ ਫਿਰ ਉਹੀ ਗੱਲ ਹੋ ਗਈ ਨਾ।
ਬਸ ਠੀਕ ਹੈ।
ਕਢਾਉਣੇ ਕਢੂਣੇ ਦਾ ਕੋਈ ਮਤਲਬ ਨਹੀਂ ਹੈਗਾ।
ਆਹੋ ਦੇਖ ਲੈ ਆਪਣਾ ਵੀ ਪੈਲ ਪਾਉਣੀ ਕਿ ਕਿਆ ਕਰਨਾ।
ਉਹ ਹੁਣ ਉੱਠਿਆ ਜੀ।
ਸਾਲਾ ਵੀ ਮਿਲ ਜੂਗਾ, ਸਾਲਾ ਵੀ ਮਿਲ ਜੂਗਾ,
ਹਾਂ
ਹਾਂ,
ਸਾਲਾ ਵੀ ਹੈਗਾ।
ਹਫਤਾ ਤੇਰੇ ਕੋਲ, ਹਫਤੇ ਤੱਕ ਉਹਦੀ ਪਰਚੀ ਆਉਣੀ ਆ।
ਹਰੇਕ ਵੈਰਾਈਟੀ ਅਵੇਲੇਬਲ ਇੱਧਰ।
ਮੈਂ ਜਾ ਕੇ ਆਉਂਗਾ
ਅਠਾਰਾਂ ਵੀ ਹੈਗਾ ਤੇਰੇ ਕੋਲ?
ਹੈ
ਗੰਨਾ ਦੇ।
ਵਾਹ ਦੱਲੀ ਸਾਰੀ ਵੈਰਾਈਟੀ ਆ।
ਇਹ ਗੰਨਾ ਵਧੀਆ ਸਾਰੇ ਨੇ ਬੀਜਿਆ, ਕਾਲੇ ਨੇ ਬੀਜਿਆ ਤੀਹ ਕੁਆਂਟਲ, ਅਮਰਜੀਤਾ ਨੇ ਬੀਜਿਆ ਵੀਹ ਕੁਆਂਟਲ। ਗੰਨੇ ਨੂੰ ਬਾਬਾ ਨੂੰ
ਬਾ ਠੀਕ ਹੈ।
ਬਹੁਤ ਤਕੜਾ ਕਰਨਾ ਹੈ।
ਇਹਦਾ ਬਾਪੂ ਤਾਂ ਅਠਾਸੀ ਵੱਢਣਾ ਤਾਂ ਪਤਾ ਪਤਾ ਨਹੀਂ ਕਿਹਨੇ ਕਹਿੰਦਾ ਕਹਿੰਦਾ ਅਠਾਰਾਂ ਕਰਨਾ ਸੀ। ਅਸੀਂ ਰੋਜ਼ ਲੰਘਦੇ ਉੱਥੇ ਅਠਾਸੀ ਆ ਉਹ।
ਕਿੱਥੇ
ਇੱਧਰ ਖੜਾ ਸਾਡੇ ਖੇਤਾਂ ਕੋਲ।
ਉਹ ਯਾਰ ਉਹ ਤਾਂ ਬੂਟਿਆਂ 'ਚ ਲਾਇਆ ਹੋਇਆ ਉਹਨੇ ਕੈਂਪੀ ਨੇ, ਊਂ ਪਤਾ ਨਹੀਂ ਕਿਹਨੇ ਕਹਿ ਦਿੱਤਾ।
ਇਹਦਾ ਬਾਪੂ ਚੱਲ ਗਿਆ ਉੱਤੇ, ਕਹਿੰਦਾ ਅਠਾਰਾਂ ਜੀ ਅਠਾਰਾਂ ਵੱਢ ਕੇ ਲਿਆਉਣਾ, ਅਠਾਸੀ ਕਰਦਾ ਉਹ।
ਸਾਰਿਆਂ ਨੂੰ ਦੱਸਦਾ ਵੀਰ ਕੋ ਵਧੀਆ ਪਿਓਰ ਬੀਜ ਆ, ਅੱਖ ਨੇੜੇ ਨਾਲੇ ਛੋਟਾ।
ਬਾ ਠੀਕ।
ਹੈਗਾ ਠੀਕ ਹੈ।
ਨਾ ਉਹ ਵੀ ਗੰਨਾ ਬਰੀਕ ਕੈਂਪੀ ਵਾਲਾ ਦੇਖਣਾ ਪੈਣਾ ਵੀ ਅਠਾਰਾਂ ਕਿਹੜਾ ਹੈ।
ਅਠਾਰਾਂ ਨਹੀਂ ਹੈਗਾ, ਅਠਾਸੀ ਆ
ਉਹ ਹੈਗਾ ਇਹ ਦੋ ਆ ਉਹ ਚ ਜੱਸ ਤੇ ਹੀ ਲੈ ਕੇ ਲਾਇਆ ਉਹਨੇ, ਦੋ ਲਾਏ ਪਏ ਆ।
ਉਹ, ਅਠਾਸੀ ਆ ਯਾਰ।
ਦੋ ਤਿੰਨ ਬੀਜ ਉਹਦੇ ਲਾਏ ਵੇ ਦੋ।
ਮੰਨਣੀ ਹੋਣੀ ਇਹਨਾਂ ਨੇ, ਆਪਣੀ ਆਪ ਨਹੀਂ ਮੰਨਣੀ।
ਉਹ ਉਹੀ ਜਗ੍ਹਾ 'ਚ।
ਹਾਂ
ਹਾਂ, ਉਹਦੇ ਕੋਲ ਬੀਜ ਘਟ ਗਿਆ ਤਾਂ ਭਾਈਆਂ ਦਾ ਨਹੀਂ ਤੇ ਮੇਤੇ ਵੱਢਣ ਨੂੰ ਕਹਿੰਦਾ ਤਾ। ਮੈਂ ਕਿਹਾ ਵੀ ਮੈਂ ਹਰਸ਼ ਵੀ ਨੇ ਵੱਢਣਾ, ਉਹਤੇ ਬਾਅਦ ਬਚੂੰਗਾ ਜੇ ਤੁਹਾਡੀ ਵਾਰੀ ਬਚੇ ਹੀ ਨਹੀਂ ਜਾਂ ਭਰੀਆਂ, ਤੁਹਾਡਾ ਤਾਂ ਆਪਣਾ ਘਟ ਗਿਆ ਤਾਂ ਬਸ।
ਹਾਂ ਹੋਰ
ਫਿਰ ਉਹਨੇ ਦੋ ਤਿੰਨ ਬੀਜ ਲਾਏ ਉੱਤੇ, ਪਚਾਸੀ ਵੀ ਬੀਜਿਆ ਤਾਂ ਉਹਨੇ ਮੈਨੂੰ ਲੱਗਦੀ।
ਹਾਏ ਯਾਰ, ਨਾ ਵੀ ਮੋਟਰਸਾਈਕਲ ਦਾ ਗੇੜਾ ਦੇਣਾ।
ਪੰਮੇ ਉਹ ਫਾਈਨਲ ਕਰਤੀ ਭਾਈ ਅੱਜ ਤੇਰੀ ਛੰਨ।
ਕਿਆ
ਚਾ ਵਧੀਆ ਕਰਿਆ।
ਹੂੰ ਨਵੇੜ ਸਾਡੀ
ਨਿਬੇੜ ਤਾਂ ਕੰਮ ਭਾਈ। ਤਾਂ ਟਰੇਲਾ ਲੈ ਕੇ ਚੱਲੇ ਲੋਹਾ ਲੱਦਣ।
ਗੱਲਾਂ ਦਾ ਕੜਾਹ ਬਣਾਇਆ ਬਣਾ ਤਾ।
ਗੱਲਾਂ ਦਾ ਕਢਾ ਨਹੀਂ ਬਣਾਇਆ ਉਹਦਾ, ਬਣਾ ਦੀਆਂ ਤੇਰੇ ਲਾਉਣੀ ਆ ਇਹ।
ਕੜਾ ਕੜੂ ਕੋਈ ਨਹੀਂ।
ਖਾਣਾ ਤੇਰੇ ਯਾਰ ਪਾਈ ਲੈ ਪ- ਪੰਜ ਸੱਤ ਦਿਨ ਚ ਕਾ- ਕਾਹੀ ਦੇਖੋ ਕਹਾਣੀ ਕਿਆ ਹੁੰਦੀ ਆ ਉਹ।
ਚਲੋ ਜੇ ਛੰਨ ਨਾ ਪਈ ਘੱਟੋ ਘੱਟ ਟਰਾਲੇ ਪਰੇ ਦਰਬਾਰ ਪਾ ਲਿਓ।
ਉਹਦੇ ਉਹ ਵੀ ਲਾਤੇ ਸੀ ਪਰਾਂ, ਤੂੰ ਤੇ ਲਾਇਆ ਉਹਦੇ ਲਿਆ ਕੇ
ਪੰਮੇ ਹੋ ਜੂਗਾ, ਦੇਖੀ ਤਾਂ ਤਾਂ
ਦੇਖੀ।
ਹੋ ਜਾਣਾ, ਮੈਂ ਦੇਖ ਲਿਆ, ਦੇਖ ਲਿਆ ਮੈਂ ਤਾਂ ਹੋਣਾ ਤਾਂ ਉਹਨੇ ਤੂੰ ਤਾਂ ਜੇ ਤੁਸੀਂ ਗੱਗੇ ਦੀ ਮੰਨਦੇ।
ਉਹ ਦੇਖ ਤਾਂ ਸਹੀ ਕਿਹੜਾ ਦੇਖਿਆ ਤੈਂ? ਹਾਂ ਹਾਂ ਕਿਕਣਾ
ਗੱਗਾ ਯੂਨੀਵਰਸਿਟੀ ਚ ਪੁੱਛ ਗਿਆ ਤੈਨੂੰ, ਪੁੱਛ ਲੈ ਕਿੱਡਾ ਟੋਆ ਪੱਟਣਾ ਤੇ ਗੱਗੇ ਦੱਸ ਦੇ ਇਹਨੂੰ।
ਮੈਂ ਕਿਆ ਕਿਹਾ ਤਾ ਇਹਨੂੰ, ਤੈਨੂੰ ਕਿਆ ਕਿਹਾ ਤਾ ਮੈਂ ਉੱਥੇ ਖੜੇ ਤੈਨੂੰ?
ਉਹ ਯਾਰ ਇਹ ਕਿਹੜੇ ਸੁਣਦੇ, ਇਹ ਤਾਂ ਕਦੇ ਅਸੀਂ
ਕਿਆ ਕੱਟ ਗਿਆ ਤਾ?
ਮੈਂ ਤੁਹਾਨੂੰ ਕਿਹਾ ਨਹੀਂ ਵੀ ਟੋਆ ਮਾਰ ਦੂੰਗਾ, ਹੇਠਾਂ ਆਪਾਂ ਰੇ ਉਹਦੇ ਲੇਅਰ ਬਣਾ, ਫਿਰ ਮਿੱਟੀ ਦੇ ਫਿਰ ਬਣਾ, ਉੱਪਰ ਲਾ ਉਹਦੇ।
ਆ। ਹਾਂ ਹਾਂ।
ਯੂਨੀਵਰਸਿਟੀ 'ਚ ਅਸੀਂ ਦੇਖ ਕੇ ਆਏ ਤੇ ਉਹਨੇ ਦੱਸਿਆ ਤਾਂ ਕਹਿੰਦੇ ਵੀ ਕਿਹੜਾ ਮਰਜ਼ੀ ਬੂਟਾ ਹੋਵੇ ਇੱਕਣਾ ਲਾਓ।
ਡੂੰਘਾ ਟੋਆ ਪੱਟ ਕੇ
ਤਿੰਨ ਫੁੱਟ ਡੂੰਘਾ ਟੋਆ, ਢਾਈ ਤਿੰਨ ਫੁੱਟ ਪੱਟੂ ਨੇ
ਲੈ ਲੇਰ ਬਣਾਈ ਭਰ ਕੇ ਲਿਆ ਉਸੇ ਨੂੰ ਵੀ।
ਦੋ ਫੁੱਟ ਤਾਂ ਅਸੀਂ ਪੱਟ ਵੀ ਦਿੱਤਾ।
ਖਾਦ ਵੀ ਰੂੜੀ ਵੀ ਪਾਉਣੀ ਵਿੱਚ।
ਰੂੜੀ ਇਹ ਪੈ ਜੂਗੀ
ਉਹ ਜੇ ਹੋਣਾ ਹੋ ਗਿਆ ਹੋ ਜਵੇ, ਨਹੀਂ ਹੋਣਾ ਨਾ।
ਉਹ ਤਾਂ ਉੱਠ ਖੜਨਾ ਉਹਦਾ ਕਿਆ ਯਾਰ।
ਹਾਂ
ਉਹਦਾ ਜੇ ਜ਼ਿਆਦਾ ਫੁੱਟਿਆ ਹੁੰਦਾ ਨਾ
ਯਾਰ। ਉਹਨਾਂ ਦਾ ਬਾਗ ਲਾਉਣ ਵਾਸਤੇ ਦੱਸਿਆ
ਉਹ ਫਲਾਂ ਵਾਲੇ
ਹਾਂ
ਵੀ ਕੋਈ ਦਰਖਤ ਨਹੀਂ ਸੁੱਕਣਾ।
ਜਿਹੜੇ ਫਲ ਵਾਲੇ ਬੂਟੇ ਆ ਨਾ, ਉਹਨਾਂ ਨੂੰ ਕਿਹਾ ਤਾ ਮੈਂ।
ਵੀ ਤੇਰੇ ਵਰਗਾ ਪਤਾ ਕਿਆ ਕਹਿੰਦਾ, ਕਿੰਨੂਆਂ ਦਾ ਬਾਗ ਲਾਇਆ ਤਾਂ ਤੇ ਬੂਟੇ ਸੁੱਕ ਗਏ, ਸੁੱਕਣਾ ਹੀ ਆ ਜਾਂ ਇੰਨਾ ਕੁ ਟੋਆ ਪੱਟ ਕੇ ਉੱਪਰੇ ਲਾ ਦੇਣਾ।
ਹਾਂ,
ਉਹਨੇ ਪ੍ਰੋਸੈਸ ਪੂਰਾ ਦੱਸਿਆ ਵਾ, ਲਾਉਣਾ ਨਾ ਲਾਉਣਾ ਤਾਂ ਤੇਰੀ ਮਰਜ਼ੀ ਆ।
ਤੂੰ ਉਰੇ ਤਾਂ ਥੱਲੇ ਅੰਦਰ ਪਹਿਲਾਂ ਮੈਂ ਦੇਖ ਉਹਨੂੰ, ਜੇ
ਉਹ ਨਹੀਂ ਹੋਵੇ ਤਾਂ ਅਸੀਂ ਤੂੰ ਪੱਟ ਕੇ ਰਖਾ ਦੇਣਾ ਤੁਸੀਂ ਖਾਤੇ, ਮੈਂ ਤੁਹਾਨੂੰ ਦੱਸਤਾ।
ਚੱਲਦੇ ਆ
ਜ਼ਿਆਦਾ ਫੁੱਟਿਆ ਪਾਉਂਦਾ ਫੇਰ ਉਹਨੇ ਬੂਟੇ ਨੂੰ ਸੁੱਕਣਾ ਦਾ।
ਉਹ ਫੁੱਟਣੇ ਦਾ ਕੋਈ ਚੱਕਰ ਨਹੀਂ, ਪਾਣੀ ਪਾਈ ਆ, ਰੋਜ਼ ਪਾਣੀ ਪਾਈ ਆ।
ਉਹ ਤਾਂ ਹੋ ਜਾਣਾ ਯਾਰ, ਫੁੱਟ ਤਾਂ ਹੋਣਾ
ਪਾਣੀ ਦਾ ਨੂੰ ਕਿਹਾ ਮੈਂ ਦੋ ਪੀਪੇ ਰੋਜ਼ ਛੱਡਦੀ ਆ।
ਹਾਂ, ਰੋਜ਼ ਪਾਣੀ ਪਾਈ ਆ, ਉਹ ਚ ਹਰਾ ਹੋ ਜਾਣਾ ਉਹਨੇ।
ਉਹ,
ਜਿੱਦਣ ਇਹਨੂੰ ਡਿੱਕਾ ਚਲਾਇਆ ਨਾ ਹੋ ਗਿਆ ਨਾ ਗੜਾਸਾ ਵੀਰ ਦਾ।
ਇਹ ਤਾਂ ਹੋ ਜਾਣਾ, ਐਡੀ ਗੱਲ ਨਹੀਂ ਹੈਗੀ, ਹੋ ਜਾਣਾ, ਧਰਤੀ ਪੋਲੀ ਹੋ ਜਾਣਾ।
ਉਹ ਇਹ ਤਾਂ ਗਲਤੀ ਕਰੀ ਬਹੁਤ ਤੂੰ ਤਾਂ ਬਹੁਤ ਪਾਉਂਦਾ ਕੋਲ ਲੱਗਣਾ ਤਾਂ ਪਹਿਲਾਂ ਨਹੀਂ ਗੌਰ ਕਰੀ।
ਉਹ ਯਾਦ ਕਿਆ ਪਤਾ ਤਾ।
ਉਹ ਜਿਹੜਾ ਤੂੰ ਪੱਟਿਆ ਉੱਥੇ ਟੋਜਨ ਪਾ ਕੇ ਪਹਿਲਾਂ,
ਬਹੁਤ ਬੜਾ ਹੋ ਗਿਆ ਤਾਂ। ਹਾਂ,
ਹਾਂ, ਜਦ ਤਾਂ ਲਿਆ ਹਾਥੀ, ਲਿਆ ਹਾਥੀ, ਉਹ ਗੇਰ ਕੇ ਸੁੱਟਤਾ ਵਿਚਾਰਾ।
ਉਹ ਬਹੁਤ ਛਾਵਾਂ ਵੀ ਬਹੁਤ ਵਧੀਆ ਸੀ ਉਹਦੀ, ਬਹੁਤ ਟੌਪ ਦਾ ਲੱਗਣਾ ਤਾ ਉਹ।
ਹਾਂ, ਹਾਥੀ ਬਰੂਮ ਬਰੂਮ ਇਹਨਾਂ ਦੇ।
ਜਦ ਤਾਂ ਫੁਕਰੇ ਜਾ ਕੇ ਹਾਥੀ ਮਾਰ ਜੋਟ।
ਹਾਥੀ ਹਾਥੀ ਦਾ ਫਰਕ ਹੁੰਦਾ।
ਹਾਂ,
ਉਹ ਹੁਣ ਮੇਲਾ ਮੂਲਾ ਕਾਹਦਾ?
ਕਿਹੜਾ?
ਮੇਲਾ ਆਊਗਾ ਅਗਲੇ ਮਹੀਨੇ ਨਾ, ਅਗਲੇ ਮਹੀਨੇ ਕਾਹਨੂੰ ਆਈ ਆ ਦਸ ਪੰਦਰਾਂ ਤਰੀਕ ਨੂੰ ਮਾਰਚ ਚ।
ਉਹ ਉੱਥੇ ਅਸੀਂ ਉਹ ਲੈ ਕੇ ਆਏ ਆ ਜਿੱਥੇ ਤੇ ਨਿੰਮ ਦਸ ਰੁਪਏ ਦੀ ਨਿੰਮ ਦੀ ਉੱਥੇ
ਦੱਸ ਨਿੰਮ ਤਾਂ ਨਹੀਂ ਮਿਲਣੀ।
ਹੂੰ
ਜੇ ਲੈਣੀ ਉੱਥੇ ਤੇ ਆਇਆ ਤਾਂ ਚੱਲਿਓ, ਖਾਸੇ ਬੂਟੇ ਲਿਆਉਂਗੇ।
ਹੂੰ ਚੱਲੂਗੇ।
ਹੁਣ ਤਾਂ ਟਰੱਕ ਹੈਗਾ ਆਪਣੇ ਕੋਲ ਛੋਟਾ
ਹੂੰ
ਹਾਂ, ਭਰ ਲਿਆਉਂਗੇ।
ਪਿਕਅਪ,
ਨਿੰਮ
ਠੀਕ ਹੈ, ਲੈ ਆਉਂਗੇ ਭਾਈ।
ਮਹਿੰਦਰਾ ਪਿਕਅਪ ਹੈਗੀ।
ਤਾਂ ਚਾਹੀਦਾ
ਟਾਈਮ ਕਿੰਨਾ ਹੋ ਗਿਆ? ਕੱਖ ਕੰਡਾ ਹੀ ਵੱਢਣਾ ਹੈ।
ਵੱਢਣਾ ਗੱਗੇ ਨਾਲ ਨਹੀਂ ਜਾਣਾ।
ਹੂੰ ਚਾਰ ਵੱਜ ਗਏ ਸਾਰੇ, ਦਿਨਾਂ ਦਾ ਕਿੰਨਾ ਫਰਕ ਪੈ ਗਿਆ ਮੰਮੀ ਇਹਦਾ।
ਮੇਰੇ ਘਰ ਇਹਨੂੰ ਬੁਲਾਇਆ ਹੋਇਆ, ਮੈਂ ਨੂੰ ਬੁਲਾਇਆ ਹੋਇਆ ਇਹਨੂੰ। ਸੱਦਾ ਪੱਤਰ ਘਰ ਦੇ ਮੈਂ ਥੋੜੀ ਆ।
ਨਾ ਭਈਆ ਰੱਖਿਆ ਵਾ ਗੱਗੇ ਨੇ ਮੈਂ ਵਾਸਤੇ ਲੱਗ।
ਨਾ ਨਾ ਘਰ
ਆਪਣੇ ਘਰ ਤੋਂ ਰੱਖਿਆ ਵਾ।
ਨਾ ਨਾ, ਜਿਹੜੇ ਬੰਦੇ ਕੰਮ ਕਰਾਉਂਦੇ ਉਹਨਾਂ ਵਾਸਤੇ ਵੀ।
ਲੈ ਜਾਓ ਕਿਤੇ ਨਹੀਂ ਵਿਹਲਾ ਜੇ।
ਹੂੰ।
ਜੇ ਰਾਤ ਨੂੰ ਚਾਹ ਪੀ ਕੇ ਉੱਠ ਕੇ ਆ ਜਾਂਦੇ ਉਹਨਾਂ ਵਾਸਤੇ
ਇਹਨਾਂ ਕੋਲ ਹੋਰ ਪ੍ਰੋਸੈਸ ਹੈਗਾ, ਇਹਨੇ ਕਿ ਟਾਈਮ ਲਾਉਣਾ।
ਫਿਰ ਤਾਂ ਥੋੜੀ ਮੈਂ ਇੱਥੇ ਹੀ ਰੱਜਣੀ ਆ, ਗੱਗੇ ਦੇ ਭੁੱਖੇ ਰਹੂੰਗੀਆਂ।
ਗੱਗੇ ਡੈਡੀ ਨੇ ਤਾਂ ਵੈਸੇ ਕੰਮ ਲਾਇਆ ਹੋਇਆ ਵੀ ਨਾ ਉਹ ਕੰਮ ਤੇ ਹਟੇ ਨਾ ਕੰਮ ਕਰੇ।
ਹੂੰ ਹੂੰ
ਉਹ ਮਰੇ ਮਰੇ ਕੱਖ ਵੱਢਣ ਲਾਇਆ ਹੋਇਆ।
ਠੀਕ ਹੈ ਗੱਲ, ਆਹੋ ਠੀਕ ਹੈ।
ਕਹਿੰਦਾ ਤਕੜਾ ਨਹੀਂ ਵੱਢਣਾ ਗਿਆਰਾਂ ਆ ਵੱਢ।
ਆ ਆ
ਨਾਲੇ ਉਹਦੀ ਦਿਹਾੜੀ ਬਾਹਰ ਆ, ਨਾਲੇ ਉਧਰ ਆਉਣਾ ਉਹਦਾ ਕੱਕ ਵੱਢ ਹੋ ਜਾਣੇ।
ਕਿੱਧਰੇ ਵੀ
ਹਾਂ।
ਪੰਮੇ ਬਾਈ ਨੇ ਪੱਤੀਆਂ ਲਵਾਤੀਆਂ ਲਾਈਟਾਂ ਲਾਉਣ ਨੂੰ।
ਇਹ ਆ ਕਾਬਰੂ ਲੈ ਕੇ ਬੋਲਦੇ ਆ।
ਹੂੰ।
ਕਿੱਧਰੇ ਵੀ ਲੱਗਦਾ ਕਿ ਕੱਖ ਵੱਢਣ ਜਵੀ ਲਾਦਾ ਬੂਟਾ ਜਿਹਾ ਵੱਢਣ। ਸਵੇਰੇ ਛੱਡ ਕੇ ਆਏ, ਸਵੇਰੇ ਨੌ ਵਜੇ ਛੱਡ ਕੇ ਆਏ, ਡੇਢ ਵਜੇ ਗਏ ਸੀ।
ਉਹ ਜਬੀ ਅੱਜ ਬੂਟਿਆਂ ਜਬੀ ਦੇਖੀ ਜਾ ਕੇ ਤੂੰ
ਹੈ
ਵਧੀਆ
ਉਹ ਥੱਬਾ ਜਿਹਾ ਵੱਢੀ ਹੋਣਾ, ਕਹਿੰਦਾ
ਜਬੀ ਆ।
ਹਾਂ,
ਤਿੱਧਰਾ ਜਵੀ ਆ।
ਲੈ ਬੰਦੇ ਤੇਰੀ ਜਬੀ ਹੋਈ ਪਈ ਆ ਉੱਥੇ ਬੂਟਾਂ ਚ ਨਿੱਸੀ ਨਹੀਂ ਹਲੇ, ਨਿਸਰ ਰਹੀ ਆ, ਮਤਲਬ ਪੂਰੀ ਨਿੱਸੀ ਨਹੀਂ ਹਲੇ।
ਹੁਣ ਨਿਸਰੀ ਹੋਣੀ ਤੋਂ। ਹਾਂ,
ਹਾਈਟ ਬਹੁਤ ਲੱਗੀ ਵਾਲੀ ਜਬੀ,
ਐਡੇ ਐਡੀ ਜਬੀ
ਹੈਡ ਤਾਂ ਉਹਨੇ ਲੈਣੀ ਤੇ ਫਿਰ ਹੁਣ ਯਾਰ
ਹਾਂ,
ਬਹੁਤ ਲੰਬੀ ਹੋ ਗਈ ਯਾਰ।
ਕੱਟੀ ਦਾ ਬੀਜੀ ਵੀ ਆ ਉਹ
ਕਿ
ਹੱਥ ਦੱਸਦੇ ਕਿਹਦੇ ਨੇ ਹੱਥ
ਮੈਂ ਤਾਂ ਹੁਣ ਦੇਖੀ ਆ।
ਉਹਦੇ ਬਾਪੂ ਨੇ ਤੇਰੇ ਨੇ ਜਵਾਬ ਦਿੱਤਾ, ਮੈਂ ਤਾਂ ਬੜਾਤੀ ਤੀ।
ਹੱਥ ਤੋਂ ਕੋਈ ਨਹੀਂ, ਮੈਂ ਮੈਂ ਬੀਜੀ ਦੀ ਉਹ ਹੱਥ ਗਿਆ ਟਰੈਕਟਰ ਤਾਂ ਮੈਂ ਚਲਾਇਆ ਉੱਥੇ।
ਛਿੱਟਾ ਕਿਹਨੇ ਦਿੱਤਾ? ਛਿੱਟੇ ਦਾ
ਉਹ ਜਿਹੜੀ ਬਾਹੀ ਹੋਈ ਨਾ ਬਾਹੀ ਅੱਜ ਉਹ ਤਕੜੀ ਹੋਈ ਉੱਥੇ। ਟੁੱਟ ਦਾ ਕੋਈ ਗੱਲ ਨਹੀਂ।
ਲੇਰ ਪੱਟ ਹੋ ਗਈ ਥੱਲੜੀ ਜ਼ਮੀਨ ਦੀ ਵਾਹ ਵਾਹ ਕੇ।
ਹਾਂ, ਹਲ ਪਾਣੀ ਚੱਲਿਆ ਹਲ।
ਢੇੜੇ ਪਾਤੇ ਦੇ ਗਰੇ।
ਆਓ ਫਿਰ ਹੁਣ
ਦੇਖੀ ਮੈਂ ਕੱਲ ਦੇਖੀ ਆਉਣ ਲੱਗਿਆ ਨਾ, ਬਹੁਤ ਬੜੀ ਹੋਈ ਪਈ ਹੈ।
ਹਾਂ,
ਹੁਣ ਰੇਟ ਨਹੀਂ ਹੈਗਾ।
ਰੇਟ ਤਾਂ ਰਹੀ ਹੈ, ਰੇਟ ਯਾਰ ਜੱਗਾ ਸਿੱਟ
ਨਾ ਨਾ ਹੈਗਾ ਰੇਟ ਹੋ ਜਾਣਾ।
ਪਰਸੋਂ ਜੱਗਾ ਕਹਿੰਦਾ ਤਿੰਨ ਸੌ ਤੀਹ ਨੂੰ ਗਿਰ ਕੇ ਮਰਸੋਂ
ਕੇ ਆਇਆ ਪੰਡਤ ਤਿੰਨ ਸੌ ਤੀਹ ਨੂੰ ਟ੍ਰੇਨ ਉੱਥੇ।
ਯੂ ਕਰ ਕਿਆ
ਚੰਡੀਗੜ੍ਹ
ਹਾਂ,
ਚੰਡੀਗੜ੍ਹ
ਖੈੜ
ਹੈਡ
ਖੈੜ
ਇੰਨੀ ਨਹੀਂ ਹੈ।
ਕੱਲ ਤਾਰ ਕੇ ਆਇਆ
ਉਹ ਚੰਡੀਗੜ੍ਹ ਵਾਲੀ ਹੈਗੀ ਹੈ।
ਕਿੰਨੀ ਕਾ
ਉਹ
ਸੌ ਕੁਆਂਟਲ।
ਇਹ ਪੰਜਾਬ ਵਾਸਤੇ ਹੀ ਬਾਈ,
ਹੈਗੀ ਆ।
ਸੌ ਤਾਰਿਆ ਇਹ।
ਅਸੀਂ ਚੰਡੀਗੜ੍ਹ ਨਹੀਂ,
ਕਦੇ ਚੰਡੀਗੜ੍ਹ ਕਾ ਬਣਦੀ ਨਹੀਂ।
ਪੰਜਾਬ ਵਾਲੀ ਹੈ।
ਉਹ ਉਰੇ ਗੰਨੇ ਦਾ ਦੋ ਸੌ ਸੱਤਰ
ਸ਼ਹਿਰੀਆਂ ਦੇ ਨੂੰ ਨਾ ਖਾਣੀ ਨਹੀਂ ਹੈਗੀ।
ਜੇ ਵੀ ਦੇ।
ਰੋਪੜ
ਹਾਂ,
ਮੈਂ ਉਰੇ ਤੇ ਜਗਾਇਆ ਘਰ ਤੇ ਬਾਈ ਦੋ ਸੌ
ਮਹਿੰਗਾ ਵੀ ਪਾਇਆ ਮੈਂ, ਉਹ ਸਸਤਾ ਵੀ ਨਹੀਂ ਹੈਗਾ ਉਹ।
ਦੋ ਸੌ ਸੱਠ
ਇਹ ਚਾਚੇ ਨੇ ਪਾਇਆ ਮਹਿੰਗਾ ਬੀਜ, ਉਹਨਾਂ ਨੂੰ ਵੀ ਮਹਿੰਗਾ ਬੀਜ ਪਾਇਆ ਵਾ।
ਆ ਵੱਢ ਕੇ ਲੈ ਕੇ ਜਾਊਂਗਾ।
ਕਿਆ ਚੀਜ਼?
ਗੰਨਾ ਤਿੰਨ ਸੌ ਦਸ ਨੂੰ ਚੁਕਾਇਆ
ਗੰਨਾ
ਕਿਹਨੂੰ?
ਅੱਜ, ਗੱਡੀਆਂ ਭਰਾਈਆਂ ਦੋ।
ਠੀਕ ਹੈ, ਠੀਕ ਹੈ।
ਤਿੰਨ ਸੌ ਦਸ ਨੂੰ।
ਅਠਾਸੀ ਅਠਾਸੀ।
ਦਸ।
ਦੋ ਸੌ ਸੱਠ ਪੱਲੇ ਪੈ ਗਿਆ ਬਹੁਤ।
ਹਾਂ, ਦੋ ਸੌ ਸੱਠ ਪੰਜਾਹ ਰੁਪਏ ਪਈਆਂ ਉਹਦੇ ਇੱਥੇ।
ਬਹੁਤ।
ਉਹ ਪੁੱਛੀ ਕੱਟ ਦੇ ਜਵੀ ਦਾ ਬੜਾ ਦਈਏ ਫਿਰ।
ਮੈਂ ਇਹਦੇ ਘੱਟ ਨਹੀਂ ਦੇਣਾ, ਜੇ ਕੁਝ ਵੀ ਹੋ ਜਾਵੇ ਮਿਲ ਲੈ ਜਾਣਾ।
ਹੂੰ
ਤਿੰਨ ਸੌ ਦਸ ਤੇ ਘੱਟ ਬਾਰਾਂ ਖਾਂਦੇ ਹੀ ਨਹੀਂ ਬਾਈ।
ਹੂੰ
ਹੁਣ ਤਾਂ ਤੇਰਾ ਪਸੀਨ ਬਹੁਤ ਉੱਠਿਆ ਹੁਣ।
ਬਰਸੀਨ ਤਾਂ ਵਾਧੂ ਆ।
ਹੁਣ ਜਵੀ ਦਾ ਰੇਟ ਆਵੇਗਾ ਘਟਣਾ ਘਟ ਗਿਆ।
ਹੈਲੋ,
ਕਿਆ ਰੇਟ ਦਾ ਜਵੀ ਦਾ ਪਤਾ ਲੱਗਾ?
ਉਹ ਮਿਲ ਗਿਆ ਤਾਂ
ਜਵੀ ਦਾ ਰੇਟ ਉਰੇ ਦਾ ਘੱਟ ਹੈ ਆਪਣੇ ਯਾਰ।
ਦੋ ਸੌ ਹੈਗਾ।
ਉਰੇ ਦੋ ਸੌ
ਦੋ ਸੌ ਹੀ ਹੈ, ਦੋ ਸੌ ਦਸ।
ਦੋ ਸੌ ਦਸ ਵੀ ਹੋਣਾ ਏ।
ਦਸ ਦੋ ਸੌ ਇੱਥੇ ਬੋਲਦੇ ਆ।
ਅੱਜ ਮੀਟਾ ਵੜਦਾ ਨਹੀਂ ਸੀ ਗਿਆ ਪਤਾ ਨੀ।
ਹੈ
ਮੀਟਾ ਨਹੀਂ ਗਿਆ ਅੱਜ।
ਉਹਦੇ ਗੱਡੀਆਂ ਗਈਆਂ। ਹਾਂ, ਅੱਜ
ਆਹੋ, ਤੇ ਗੱਡੀ ਵੀ ਖੜੀ ਸੀ, ਵੜਦੇ ਵੀ ਸੀ।
ਚਲੋ ਚੱਲੀ ਜਾਣਾ ਇਹਦਾ ਬਾਤ ਘਾਟ।
ਚਲੋ ਠੀਕ ਹੈ ਜੀ।
ਦਸ ਦਿਨ ਨੂੰ ਵੱਜ ਜਾਣਾ।
ਜਣੀ ਜੇ ਜ਼ਿਆਦਾ ਟਰੇਲਾ ਹੋਵੇ ਫਿਰ ਤਾਂ ਉੱਥੇ ਵੀ ਜਾ ਕੇ ਫਾਇਦਾ, ਜੇ ਰੇਟ ਦਾ ਫਰਕ
ਹੂੰ
ਆਹੋ, ਜਿਹਦੇ ਜ਼ਿਆਦਾ ਹੋਵੇ ਫਾਇਦਾ।
ਹੋਵੇ, ਜਿਹੜਾ ਘਟ ਗਿਆ ਰੇਟ ਉਰੇ।
ਜਿਹੜਾ ਜੱਗਾ ਹੁਣ ਟਰਾਲੀ ਭਰ ਲੈ ਗਿਆ।
ਹਾਂ, ਫਿਰ ਉੱਥੇ ਲਿਜਾ ਕੇ ਫਾਇਦਾ ਹੈ।
ਹਾਂ, ਫਿਰ ਫਾਇਦਾ।
ਜਾਵੇ ਵੀ ਸੌ ਕੁਇੰਟਲ।
ਸੌ ਲੈ ਗਿਆ ਇਹ,
ਸੌ ਸੌ ਹੀ
ਹੈਂ?
ਸੌ ਲੈ ਗਿਆ
ਹੋਣੀ ਆ।
ਅੱਗੇ ਦੀ ਵੀ ਹੋ ਜਾਣੀ ਇੰਨੀ ਕੁ, ਇੰਨੀ ਹੋ ਜਾਣੀ,
ਹੈ।
ਸੌ ਕਿੱਥੇ ਹੋਣੀ ਆ? ਪੰਜਾਹ ਕੇ ਹੋਣੀ,
ਹੋ ਜਾਣੀ ਅੱਗੇ।
ਕਿਹਦੀ
ਉਹ ਨਹੀਂ ਯਾਰ, ਸੌ ਨਹੀਂ ਹੁੰਦੀ।
ਚਾਲੀ ਪੰਜਾਹ, ਪੰਜਾਹ ਪੰਜਾਹ ਕੇ,
ਬਾਤ ਕਰ ਉਹ
ਇਹਦੀ
ਸੌ ਜਿਹੜੀ ਜੱਗਾ ਲੈ ਗਿਆ।
ਪੰਜਾਹ ਕੇ ਹੋਣੀ ਆ, ਚਾਲੀ ਪੰਜਾਹ ਕੇ ਹੋਣੀ।
ਹੋ ਜਾਂਦੀ ਆ ਸੌ ਤਾਂ।
ਕਿਆ
ਆਰ ਆਰ ਸੀ ਬੀ ਰੈਲੀ ਭਰ ਕੇ ਲੈ ਕੇ ਜਾਂਦਾ ਟਰਾਲੀ, ਪੰਜਾਹ ਪਚਵੰਜਾ ਹੁੰਦੀ ਸੀ।
ਉਹ ਨਾ ਨਾ ਜੱਗੇ ਵਾਲੀ ਤਾਂ ਸੌ ਕੁਇੰਟਲ ਦਾਣਾ ਖਾਦਾ ਦਾ, ਉਹਦਾ ਸੌ ਕੁਇੰਟਲ ਹੋ ਗਈ ਹੋਣੀ ਨਾਲ।
ਇਹ ਘੱਟ ਫਰਕ ਨਹੀਂ ਜਾਂਦਾ ਤੱਕ ਜੱਗੇ ਵਾਲੇ ਬਹੁਤ ਭਰਿਆ ਵਾ ਤਾਂ।
ਗੱਗੇ ਵਾਲੀ
ਉਹ ਹੋਰ ਕਹਿੰਦਾ ਯਾਰ, ਜਿਹੜੀ ਖੜੀ ਕਹਿੰਦਾ ਮੇਰੀ ਉਹ
ਤੇਰੇ
ਖੜੀ ਕਹਿੰਦਾ ਉਹ
ਸੌ ਸੌ ਨਹੀਂ,
ਤੇਰੇ ਦੇਖੀ ਨਹੀਂ ਹੈਗੀ, ਤੇਰੇ ਵੀ ਕਹਿੰਦੇ ਜਵੀ ਵਧੀਆ।
ਬਹੁਤ ਯਾਰ ਬਾਈ, ਉੱਪਰ ਤਾਂ ਦਾਣਾ ਪੈ ਗਿਆ, ਵਜਨ ਤਾਂ ਦੇਣਾ ਹੀ ਆ ਉਹਨੇ।
ਸੌ ਨਹੀਂ ਹੈਗੀ, ਸੌ ਨਹੀਂ ਹੈਗੀ, ਪੰਜਾਹ ਹਟ ਗਿਆ।
ਦਾਣਾ ਪੇ ਜਾਂਦੇ ਜਾਂਦੀ
ਘਟਣਾ ਵਜਨ।
ਵੱਧਦਾ ਹੀ ਆ।
ਘਟਦਾ ਹੁੰਦਾ ਵਜਨ।
ਦਾਣਾ ਪੈ ਗਿਆ, ਹੌਲੀ ਹੋ ਜਾਂਦੀ ਹੈ ਇਹ।
ਹੌਲੀ ਪੈ ਜਾਂਦੀ ਆ।
ਮੈਂ ਤਾਂ ਵਜਨ ਸੁਣਿਆ।
ਹਾਂ,
ਚੱਲ ਕਰਕੇ ਬਾਕੀ ਪੈਸੇ ਮਿਲ।
ਵਜਨ ਦੱਬ ਦਿੰਦੀ ਆ ਜਾਂ ਨਾਲੀ ਚੜਦੀ
ਠੀਕ ਹੈ ਜੀ,
ਤਾਂ ਹੀ
ਆ।
ਬੰਦ ਕਰ ਦੇ।
ਗੱਲ ਮਾਫੀ ਦੇਖੋ ਜੀ, ਹੁਣ ਉਹਨਾਂ ਨੂੰ ਉਹਨਾਂ ਨੂੰ ਮਾਫ ਕਰ ਦੋ ਹੁਣ, ਬਸ ਇਹੀ ਹੈ ਜੀ।
ਸਫਲ ਕਿਸਾਨ ਹੈ ਇਹ, ਤਾਂ ਹੀ ਸਫਲ ਕਿਸਾਨ ਹੈ, ਸਫਲ ਕਿਸਾਨ ਇਹ।
ਸਾਹਿਬਜੋਤ ਨੇ ਹੋਰ ਰਾਜ ਖੋਲ ਦੇਣੇ ਹੁਣ। ਸਾਡੀ ਵੀਡੀਓ 'ਚ ਬਹੁਤ ਬਹੁਤ ਧੰਨਵਾਦ ਦੇਖਣ ਲਈ।
ਹੁਣ ਨਹੀਂ, ਹੁਣ ਨਹੀਂ ਸੁਣਦਾ ਤੇ
ਵਜਨ ਜਦ ਦਿੰਦੀ ਆ ਜਾਂ ਨਾਲੀ ਚੜੀ ਨਹੀਂ ਹੁੰਦੀ।
ਜਾਂ ਨਾਲੀ ਚੜ ਗਈ ਫਿਰ ਵਜਨ ਹੁੰਦੀ ਹੈ ਇਹ, ਜਾਂ ਨੱਸਰੇ ਵੀ ਹੌਲੀ ਪੈਂਦੀ ਆ।
ਛੁੱਟੀ, ਉਹ ਛੁੱਟੀ ਆਈ।
ਛੁੱਟੀ ਆਈ।